ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਰਿੰਦਰ ਸਿੰਘ kurmaian dot com ਤੋਂ। ਬਹੁਤ ਸਾਰੇ ਲੋਕਾਂ ਦਾ ਸਵਾਲ ਹੁੰਦਾ ਵਾ ਕਿ kurmaian dot com ਤੇ ਅਸੀਂ ਕਿਵੇਂ ਰਿਸ਼ਤਾ ਲੱਭ ਸਕਦੇ ਹਾਂ, ਕਿਵੇਂ ਆਪਣੇ ਰਿਸ਼ਤੇ ਦੇ ਨਾਲ ਕੰਟੈਕਟ ਕਰ ਸਕਦੇ ਹਾਂ। ਤਾਂ ਇਹ ਵੀਡੀਓ ਉਹਨਾਂ ਲੋਕਾਂ ਦੇ ਲਈ ਆ ਜਿਨ੍ਹਾਂ ਨੇ ਆਪਣੀ ਪ੍ਰੋਫਾਈਲ ਬਣਾ ਲਈ ਹੈ ਜਾਂ ਜਿਨ੍ਹਾਂ ਲੋਕਾਂ ਨੇ ਹਜੇ ਆਪਣੀ ਪ੍ਰੋਫਾਈਲ ਬਣਾਉਣੀ ਆ। ਤੁਸੀਂ ਸਾਡੀ ਵੈਬਸਾਈਟ ਦੇ ਉੱਤੇ ਆਪਣੇ ਈਮੇਲ ਜਾਂ ਫਿਰ ਨੰਬਰ ਦੇ ਨਾਲ ਤੁਸੀਂ ਆਪਣੀ ਪ੍ਰੋਫਾਈਲ ਬਣਾ ਸਕਦੇ ਹੋ। ਪ੍ਰੋਫਾਈਲ ਬਣਾਉਣ ਲੱਗੇ ਜਸਟ ਤੁਸੀਂ ਥੋੜ੍ਹੀਆਂ ਜਿਹੀ ਡਿਟੇਲਸ ਦੇਣੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਲਈ ਤੁਸੀਂ ਰਿਸ਼ਤਾ ਦੇਖ ਰਹੇ ਹੋ, ਆਪਣੇ ਲਈ, ਆਪਣੇ ਫੈਮਿਲੀ ਮੈਂਬਰ ਲਈ ਜਾਂ ਆਪਣੇ ਭੈਣ ਭਰਾ ਦੇ ਲਈ। ਜਦ ਤੁਸੀਂ ਥੋੜ੍ਹੀਆਂ ਜਿਹੀਆਂ ਆਪਸ਼ਨਾਂ ਦੱਸਣੀਆਂ ਹੁੰਦੀਆਂ ਨੇ, ਜਿਵੇਂ ਕਿ ਤੁਸੀਂ ਕਿੱਦਾਂ ਦਾ ਰਿਸ਼ਤਾ ਦੇਖ ਰਹੇ ਹੋ। ਸਭ ਤੋਂ ਪਹਿਲਾਂ ਤਾਂ ਇਹੀ ਆਪਸ਼ਨ ਆਉਂਦੀ ਹੈ ਕਿ ਤੁਸੀਂ ਐਨ ਆਰ ਆਈ ਹੋ, ਤੁਸੀਂ ਨਾਰਮਲ ਹੋ ਜਾਂ ਤੁਸੀਂ IELTS ਕੀਤਾ। ਅੱਗੇ ਤੁਸੀਂ ਐਨ ਆਰ ਆਈ ਰਿਸ਼ਤਾ ਲੱਭ ਰਹੇ ਹੋ, ਨਾਰਮਲ ਲੱਭ ਰਹੇ ਹੋ ਜਾਂ IELTS ਕੀਤਾ ਰਿਸ਼ਤਾ ਲੱਭ ਰਹੇ ਹੋ। ਉਸ ਤੋਂ ਬਾਅਦ ਵਿੱਚ ਤੁਹਾਡੀਆਂ ਬੇਸਿਕ ਡਿਟੇਲਸ ਆ ਜਾਂਦੀਆਂ ਨੇ, ਤੁਹਾਡਾ ਨਾਮ, ਤੁਹਾਡਾ ਕੱਦ, ਤੁਹਾਡੀ ਉਮਰ, ਤੁਹਾਡੀ ਹਾਈਟ, ਤੁਹਾਡਾ weight, ਕੁਛ ਇੱਦਾਂ ਦੀਆਂ ਡਿਟੇਲਸ ਪੁੱਛੀਆਂ ਜਾਂਦੀਆਂ ਨੇ। ਤੁਹਾਡੀ ਇਨਕਮ ਦੇ ਰਿਲੇਟਡ, ਤੁਹਾਡੇ ਕੰਮ ਦੇ ਰਿਲੇਟਡ, ਉਹ ਸਾਰੀਆਂ ਇਨਫੋਰਮੇਸ਼ਨ ਤਾਂ ਲਈ ਜਾਂਦੀ ਹੈ ਤਾਂ ਜੋ ਤੁਹਾਨੂੰ ਅਸੀਂ ਇੱਕ ਬਿਲਕੁਲ ਪਰਫੈਕਟ ਮੈਚ ਤੁਹਾਨੂੰ ਤੁਹਾਡਾ ਤੁਹਾਡੇ ਡੈਸ਼ਬੋਰਡ ਦੇ ਉੱਤੇ, ਤੁਹਾਡੀ ਪ੍ਰੋਫਾਈਲ ਦੇ ਉੱਤੇ ਤੁਹਾਨੂੰ ਦਿਖਾ ਸਕੀਏ। ਜਿਨ੍ਹਾਂ ਲੋਕਾਂ ਨੇ ਆਲਰੇਡੀ ਆਪਣੀ ਪ੍ਰੋਫਾਈਲ ਬਣਾਈ ਹੋਈ ਹੈ, kurmaian dot com ਤੇ ਜਾ ਕੇ ਆਪਣੀ ਪ੍ਰੋਫਾਈਲ ਨੂੰ ਲੌਗਇਨ ਕਰਨ। ਜਿਹੜੇ ਈਮੇਲ ਦੇ ਨਾਲ ਜਾਂ ਜਿਹੜੇ ਨੰਬਰ ਦੇ ਨਾਲ ਉਹਨਾਂ ਨੇ ਪਹਿਲਾਂ ਪ੍ਰੋਫਾਈਲ ਬਣਾਈ ਸੀ, ਉਸੇ ਸੇਮ ਨੰਬਰ ਜਾਂ ਈਮੇਲ ਦੇ ਨਾਲ ਉਹ ਆਪਣੀ ਪ੍ਰੋਫਾਈਲ ਨੂੰ ਓਪਨ ਕਰ ਸਕਦੇ ਨੇ। ਪ੍ਰੋਫਾਈਲ ਓਪਨ ਕਰਨ ਤੋਂ ਬਾਅਦ ਵਿੱਚ ਤੁਹਾਨੂੰ ਫਰੰਟ ਪੇਜ ਦੇ ਉੱਤੇ ਤੁਹਾਡੇ ਮੈਚਸ ਤੁਹਾਨੂੰ ਦਿਖਣੇ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਮੈਚਾਂ ਦੇ ਨਾਲ ਜਾਂ ਜਿਨ੍ਹਾਂ ਰਿਸ਼ਤਿਆਂ ਦੇ ਨਾਲ ਤੁਸੀਂ ਡਾਇਰੈਕਟਲੀ ਗੱਲ ਕਰ ਸਕਦੇ ਹੋ। ਹੁਣ ਉਹਨਾਂ ਦੇ ਨਾਲ ਸੰਪਰਕ ਕਰਨ ਦੇ ਦੋ ਤਰੀਕੇ ਨੇ, ਪਹਿਲਾ ਤਾਂ ਫ੍ਰੀ ਹੈ, ਦੂਜਾ ਪੇਡ ਆ। ਪਹਿਲਾਂ ਫ੍ਰੀ ਵਾਲਾ ਡਿਸਕਸ ਕਰਦੇ ਹਾਂ। ਫ੍ਰੀ ਵਾਲੇ ਦੇ ਵਿੱਚ ਤੁਸੀਂ ਆਪਣੇ ਮੈਚ ਨੂੰ ਰਿਕੁਐਸਟ ਭੇਜਣੀ ਹੁੰਦੀ ਹੈ, ਰਿਕੁਐਸਟ ਭੇਜ ਕੇ ਉਸ ਤੋਂ ਬਾਅਦ ਵਿੱਚ ਵੇਟ ਕਰਨੀ ਹੁੰਦੀ ਹੈ। ਜੇ ਤੁਹਾਡੀ ਰਿਕੁਐਸਟ ਅਸੈਪਟ ਹੁੰਦੀ ਹੈ ਤਾਂ ਤੁਸੀਂ ਆਪਣੇ ਮੈਚ ਦੇ ਨਾਲ ਕੰਟੈਕਟ ਕਰ ਸਕਦੇ ਹੋ, ਉਹਨਾਂ ਨੂੰ ਮੈਸੇਜ ਕਰ ਸਕਦੇ ਹੋ, ਜਾਂ ਫਿਰ ਕੋਈ ਰਿਸ਼ਤਾ ਤੁਹਾਨੂੰ ਅਪਰੋਚ ਕਰਦਾ ਵਾ, ਤੁਸੀਂ ਉਹਨਾਂ ਦੀ ਰਿਕੁਐਸਟ ਐਕਸੈਪਟ ਕਰ ਸਕਦੇ ਹੋ ਜਾਂ ਰਿਜੈਕਟ ਕਰ ਸਕਦੇ ਹੋ, ਉਹਦੇ ਨਾਲ ਵੀ ਤੁਸੀਂ ਆਪਣੇ ਰਿਸ਼ਤੇ ਦੀ ਗੱਲ ਚਲਾ ਸਕਦੇ ਹੋ। ਦੂਜਾ ਜੋ ਤਰੀਕਾ ਹੈ, ਉਹਦੇ ਵਿੱਚ ਤੁਸੀਂ ਪੇਡ ਵਰਜ਼ਨ ਤੁਸੀਂ ਆਪਣਾ ਲੈ ਸਕਦੇ ਹੋ, Paid Membership plan ਤੁਸੀਂ ਲੈ ਸਕਦੇ ਹੋ, ਜਿਹਦੀ ਮਦਦ ਦੇ ਨਾਲ ਤੁਸੀਂ ਸੀਮਲੈਸ ਐਕਸਪੀਰੀਅੰਸ ਲੈ ਸਕਦੇ ਹੋ ਸਾਡੀ ਵੈਬਸਾਈਟ ਦਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਐਡਸ ਫ੍ਰੀ ਐਕਸਪੀਰੀਅੰਸ ਮਿਲਦਾ ਵਾ, ਕੋਈ ਵੀ ਐਡ ਤੁਹਾਨੂੰ ਨਹੀਂ ਦਿਖਦੀ ਸਾਡੀ ਵੈਬਸਾਈਟ ਦੇ ਉੱਤੇ। ਦੂਜਾ, ਤੁਹਾਨੂੰ ਜੋ ਵੀ ਪ੍ਰੋਫਾਈਲਸ ਨੇ ਉਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਡਿਟੇਲਸ ਤੁਹਾਨੂੰ ਮਿਲ ਜਾਂਦੀਆਂ ਨੇ। ਜਿਹੜਾ ਵੀ ਤੁਸੀਂ ਮੈਚ ਦੇਖ ਰਹੇ ਹੋ, ਉਹਨੂੰ ਤੁਸੀਂ ਵਿਦਆਊਟ ਰਿਕੁਐਸਟ ਭੇਜੇ ਤੁਸੀਂ ਮੈਸੇਜ ਕਰ ਸਕਦੇ ਹੋ। ਤੁਸੀਂ ਆਪਣੇ ਮੈਚ ਦੇ ਨਾਲ ਨੰਬਰ ਜਾਂ ਈਮੇਲ ਲੈ ਕੇ ਤੁਸੀਂ ਉਹਨਾਂ ਦੇ ਨਾਲ ਗੱਲ ਕਰ ਸਕਦੇ ਹੋ। ਜਿਹੜੇ ਵੀ ਨੰਬਰ ਜਾਂ ਜਿਹੜੇ ਵੀ ਈਮੇਲ ਦੇ ਨਾਲ ਪ੍ਰੋਫਾਈਲ ਬਣੀ ਹੁੰਦੀ ਹੈ, ਜੋ ਕਿ ਵੈਰੀਫਾਈਡ ਹੁੰਦਾ, ਉਹ ਤੁਸੀਂ ਨੰਬਰ ਜਾਂ ਫਿਰ ਈਮੇਲ ਲੈ ਕੇ ਆਪਣੇ ਮੈਚ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਉਹਨਾਂ ਦੇ ਨਾਲ ਜਾਂ ਉਹਨਾਂ ਦੀ ਫੈਮਿਲੀ ਦੇ ਨਾਲ। ਸੋ ਇਹ ਸਾਰੇ ਦਾ ਸਾਰਾ ਕ੍ਰਾਈਟੇਰੀਆ ਵਾ kurmaian dot com ਦੇ ਉੱਤੇ ਰਿਸ਼ਤਾ ਦੇਖਣ ਦੇ ਲਈ। ਸੋ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਜੇਕਰ ਤੁਸੀਂ ਪੰਜਾਬੀ ਹੋ, ਦੇਸ਼ ਪਰਦੇਸ ਕਿਤੇ ਵੀ ਵਸਦੇ ਪੰਜਾਬੀ ਹੋ, ਚਾਹੇ ਪੰਜਾਬ ਦੇ ਵਿੱਚ ਰਹਿੰਦੇ ਹੋ, ਚਾਹੇ ਪੰਜਾਬ ਤੋਂ ਇਲਾਵਾ ਕਿਸੇ ਅਦਰ ਸਟੇਟ ਦੇ ਵਿੱਚ ਰਹਿੰਦੇ ਹੋ ਭਾਰਤ ਦੀ, ਤਾਂ ਤੁਸੀਂ kurmaian dot com ਤੇ ਆਪਣੀ ਪ੍ਰੋਫਾਈਲ ਬਣਾਓ। ਸਾਡੀ ਵੈਬਸਾਈਟ ਸਿਰਫ ਤੇ ਸਿਰਫ ਪੰਜਾਬੀਆਂ ਵਾਸਤੇ ਹੈ, ਪੰਜਾਬੀ ਕਮਿਊਨਿਟੀ ਵਾਸਤੇ ਹੈ। ਤੁਹਾਡਾ ਧਰਮ, ਤੁਹਾਡੀ ਕਾਸਟ, ਤੁਹਾਡੀ ਕਮਿਊਨਿਟੀ ਕੋਈ ਵੀ ਹੋਵੇ, ਤੁਸੀਂ kurmaian dot com ਤੇ ਪ੍ਰੋਫਾਈਲ ਬਣਾ ਕੇ ਆਪਣੇ ਲਈ ਰਿਸ਼ਤਾ ਦੇਖ ਸਕਦੇ ਹੋ। ਧੰਨਵਾਦ।